ਪ੍ਰਭ ਜੀਉ, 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 ਪ੍ਰਭ ਜੀਉ। ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ। ਠਾਕੁਰ ਮੇਰੇ ਤਾਰੇ, ਜੀ ਜੰਤ ਤੇਰੇ ਤਾਰੇ। ਸੁਣੋ ਬੇਨੰਤੀ ਠਾਕੁਰ ਮੇਰੇ, ਜੀ ਜੰਤ ਤੇਰੇ ਤਾਰੇ, ਜੀ ਜੰਤ ਤੇਰੇ ਤਾਰੇ। ਪ੍ਰਭ ਜੀਉ, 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 ਪ੍ਰਭ ਜੀਉ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ। ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ। ਰਾਖ ਪੈਜ ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਰਾਖ ਪੈਜ ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਰਾਖ ਪੈਜ।
ਨਾਮ ਆਪਣੇ ਕੀ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਨਾਮ ਆਪਣੇ ਕੀ ਹਾਰੇ ਹਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਪ੍ਰਭ ਜੀਓ, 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 ਪ੍ਰਭ ਜੀਓ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ। ਭਲੇ ਹਮ ਥਾਰੇ, ਬੁਰੇ ਭਲੇ, ਬੁਰੇ ਭਲੇ ਹਮ ਥਾਰੇ। ਬੁਰੇ ਭਲੇ ਹਮ ਥਾਰੇ। ਰਾਖ ਪੈਜ ਨਾਮ ਆਪਣੇ, ਕਰਨ ਕਰਾਵਨ ਹਾਰੇ, ਕਰਨ ਕਰਾਵਨ ਹਾਰੇ। ਆਪਣੇ ਕਰਨ ਕਰਾਵਨ ਹਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਬੰਧਨ ਕਾਟ ਸਵਾਰੇ। ਸੁਣੀ ਪੁਕਾਰ ਬੰਧਨ ਕਾਟ ਸਵਾਰੇ, ਬੰਧਨ ਕਾਟ ਸਵਾਰੇ। ਸੁਣੀ ਕਾ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ, ਬੰਧਨ ਕਾਟ ਸਵਾਰੇ। ਪ੍ਰਭ ਜੀਓ, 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 ਪ੍ਰਭ ਜੀਓ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ, ਬੁਰੇ ਭਲੇ ਹਮ ਥਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ। ਪਹਿ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਬਹਾਰੇ, ਨਾਨਕ ਪ੍ਰਗਟ ਬਹਾਰੇ। ਪਹਿ ਸਿਰ ਪਾਉ ਸੇਵਕ ਜਨ ਮੇਲੇ ਬਹਾਰੇ, ਨਾਨਕ ਪ੍ਰਗਟ ਬਹਾਰੇ। ਪਹਿ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਬਹਾਰੇ, ਨਾਨਕ ਪ੍ਰਗਟ ਬਹਾਰੇ। ਪ੍ਰਭ ਜੀਓ, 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 ਪ੍ਰਭ ਜੀਓ। ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ। ਬੁਰੇ ਭਲੇ ਹਮ ਥਾਰੇ, ਬੁਰੇ ਭਲੇ, ਬੁਰੇ ਭਲੇ ਹਮ ਥਾਰੇ, ਹਮ ਥਾਰੇ। ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਓ, ਪ੍ਰਭ ਜੀਉ, ਪ੍ਰਭ ਜੀਉ ਖਸਮਾਨਾ ਕਰ ਪਿਆਰੇ, ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ।
ਹਮ ਥਾਰੇ।
ਬੁਰੇ ਭਲੇ ਹਮ ਥਾਰੇ।
ਹਮ ਥਾਰੇ।
ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ, ਪ੍ਰਭ ਜੀਉ। ਇੱਕ ਪਰਿਵਾਰ ਵੱਲੋਂ ਸ਼ਬਦ ਲਿਖ ਕੇ ਦਿੱਤਾ ਗਿਆ ਹੈ, ਉਹ ਆਪਾਂ ਪੜ੍ਹ ਕੇ ਉਪਰੰਤ ਖਿਮਾ ਦੇ ਜਾਚਕ ਹੋ ਜਾਵਾਂਗੇ। ਸਾਧ ਸੰਗਤ, ਇੱਥੇ ਹੀ ਸਮਾਗਮ ਦੀ ਸਮਾਪਤੀ ਕਰਦੇ ਹਾਂ। ਹੁਣ ਸਰਦਾਰ ਸ਼ਿੰਦਰ ਸਿੰਘ ਜੀ ਆਪ ਜੀ ਦੇ ਨਾਲ ਗੁਰੂ ਦੇ ਬਚਨ ਸਾਂਝੇ ਕਰਨਗੇ। ਆਪ ਸਰਬੱਤ ਸੰਗਤਾਂ ਨੇ ਕੀਰਤਨ ਬੜੇ ਪਿਆਰ ਦੇ ਨਾਲ ਸਰਵਣ ਕੀਤਾ, ਅਸੀਂ ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਕੀਰਤਨ ਬੇਅੰਤ ਭੇਟ ਬਾਣੀ ਆਪ ਜੀ ਨੇ, ਪਰਿਵਾਰ ਨੇ ਭੇਟਾ ਕੀਤੀ। ਸਾਧ ਸੰਗਤ, ਇੱਕ ਹੋਰ ਗੱਲ ਸਾਧ ਸੰਗਤ ਆਪ ਜੀ ਦੇ ਨਾਲ ਕਰਨ ਯੋਗ ਹੈ, ਕਿਉਂਕਿ ਬਹੁਤੇ ਸੱਜਣ ਸਾਧ ਸੰਗਤ ਸਾਨੂੰ ਪੁੱਛਦੇ ਹਨ ਕਿ ਭਾਈ ਸਾਹਿਬ, ਜਿਹੜਾ ਤੁਹਾਡੇ ਸਾਹਮਣੇ ਕੀਰਤਨ ਦੀ ਅਸੀਂ ਭੇਟਾ ਰੱਖਦੇ ਹਾਂ, ਉਹ ਤੁਹਾਨੂੰ ਭੇਟਾ ਮਿਲਦੀ ਹੈ ਕਿ ਨਹੀਂ ਮਿਲਦੀ? ਸਾਧ ਸੰਗਤ, ਕਿਉਂ ਆਪਾਂ ਜਿਹੜਾ ਸਮਾਂ ਐਸਾ ਹੈ ਨਾ, ਸਮੇਂ ਦੇ ਦੌਰ ਐਸਾ ਹੈ, ਸਾਨੂੰ ਇੰਜ ਲੱਗਦਾ ਹੈ ਕਿ ਜਿਹੜੀਆਂ ਸਾਰੀਆਂ ਉਂਗਲਾਂ ਸਾਧ ਸੰਗਤ ਬਰਾਬਰ ਨਹੀਂ ਹੁੰਦੀਆਂ। ਸਾਧ ਸੰਗਤ, ਹੋਰ ਕਿਤੇ ਜੋ ਮਰਜ਼ੀ ਹੁੰਦਾ ਹੋਵੇ, ਪਰ ਇੱਥੇ ਇਸ ਗੁਰੂ ਘਰ ਦੇ ਵਿੱਚ ਸਾਧ ਸੰਗਤ ਸਾਨੂੰ ਸਾਲ ਤੋਂ ਉੱਪਰ ਹੋ ਗਿਆ ਹੈ, ਸਾਡੇ ਨਾਲ ਨਹੀਂ ਕਦੀ ਵਧੀਕੀ ਹੋਈ। ਜਿਹੜਾ ਪੈਸਾ ਤੁਸੀਂ ਸਾਨੂੰ ਕੀਰਤਨ ਭੇਟਾ ਦਿੰਦੇ ਹੋ, ਉਹ ਗਿਣ ਕੇ ਸਾਧ ਸੰਗਤ ਸਾਨੂੰ ਦਿੱਤੀ ਜਾਂਦੀ ਹੈ। ਉਹ ਗਿਣਦੇ ਤਾਂ ਹਨ ਕਿਉਂਕਿ ਪ੍ਰਬੰਧਕ ਕਮੇਟੀ ਦਾ ਇਹ ਕਹਿਣਾ ਹੈ ਕਿ ਜੇਕਰ ਜਦੋਂ ਅਸੀਂ ਆਏ ਸੀ ਸਾਧ ਸੰਗਤ, ਕਦੇ ਪੈਸੇ ਘੱਟ ਹੋ ਜਾਂਦੇ ਸੀ, ਕਦੇ ਵੱਧ ਵੀ ਹੋ ਜਾਂਦੇ ਸੀ। ਉਹਨਾਂ ਦਾ ਇਹ ਮੰਨਣਾ ਸੀ ਕਿ ਅਸੀਂ ਗ੍ਰੰਥੀਆਂ ਦੇ ਪੈਸੇ ਆਪਣੇ ਕੋਲੋਂ ਪਾ ਕੇ ਪੂਰੇ ਕਰਕੇ ਦੇਵਾਂਗੇ। ਸਾਧ ਸੰਗਤ, ਗਿਣਨ ਦਾ ਇਹ ਕਾਰਨ ਹੈ। ਆਪ ਸਰਬੱਤ ਸੰਗਤਾਂ ਆਉਂਦੇ ਹੋ, ਤੁਹਾਡੀ ਜਿਹੜੀ ਮਾਇਆ ਹੈ ਗੁਰੂ ਦੀ ਗੋਲਕ ਵਿੱਚ ਪੈਂਦੀ ਹੈ, ਸੇਫ ਹੈ ਤੁਹਾਡੀ ਮਾਇਆ, ਗੁਰੂ ਘਰ ਲੰਗਰਾਂ ਤੇ ਲੱਗਦੀ ਹੈ। ਇਹ ਜਿਹੜੀ ਮਾਇਆ ਹੈ ਗਿਣ ਕੇ ਸਾਧ ਸੰਗਤ ਸਾਨੂੰ ਦੇ ਦਿੱਤੀ ਜਾਂਦੀ ਹੈ। ਤੁਹਾਡਾ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੁਸੀਂ ਕੀਰਤਨ ਨੂੰ ਸੁਣਦੇ ਹੋ, ਪਰਿਵਾਰ ਨੇ ਅੱਜ ਬੇਅੰਤ ਮਾਇਆ ਭੇਟ ਕੀਤੀ, ਤੁਸੀਂ ਸੰਗਤਾਂ ਭੇਟ ਕਰਦੀਆਂ ਹੋ, ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਦਾਸਾਂ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।